ਹਰ ਮਰਜ਼ੀ ਨਹੀਂ ਮਿਲਦੀ ਕਿ।
ਅੱਜ Doctor BD Memorial Sachdeva Welfare Society ਵੱਲੋਂ ਅੱਜ ਕੈਂਪ ਲਗਾਇਆ ਗਿਆ ਮਾਨਸਿਕ ਰੋਗਾਂ ਦਾ ਅਤੇ ਨਸ਼ਾ ਛਡਾਓ ਦੇ ਰੋਗਾਂ ਦਾ ਕੈਂਪ ਲਗਾਇਆ ਗਿਆ। ਅੱਜ ਮੈਂ ਪੂਜਾ ਲੂਥਰਾ ਸੇਵਾ ਜੀ ਮੈਮ ਜੀ ਦਫ਼ਤਰ ਦੇ ਆਫਿਸ ਵਿੱਚ ਅੱਜ ਕੈਂਪ ਲਗਾਇਆ ਗਿਆ ਡਾਕਟਰ, ਜਿਸ ਦੇ ਵਿੱਚ ਡਾਕਟਰ ਪਿਕਾਕਸ਼ੀ ਜੀ ਅੱਜ ਪਹੁੰਚੇ ਹੈ।
ਮਨ ਠੀਕ ਰਹਿੰਦਾ?
ਹਾਂਜੀ।
ਉਦਾਸ ਰਹਿੰਦਾ?
ਨਹੀਂ।
ਨੀਂਦ ਆ ਜਾਂਦੀ ਹੈ?
ਹਾਂਜੀ।
ਨੀਂਦ ਆ ਜਾਂਦੀ ਹੈ?
ਨੀਂਦ ਨਹੀਂ, ਕੋਈ ਨਹੀਂ, ਕੋਈ ਨਹੀਂ। ਘੱਟ ਹੀ ਆਉਂਦੀ ਹੈ।
ਉਦਾਸੀ ਵੀ ਰਹਿੰਦੀ ਹੈ ਥੋੜੀ ਬਹੁਤ?
ਨਹੀਂ।
ਲੱਗਦੇ ਤਾਂ ਪਏ ਹੋ ਉਦਾਸ।
ਨਹੀਂ।
ਹੈਂ?
ਕੱਲਾ ਜਾਣਾ ਸੁਣਨਾ ਉਦਾਸੀ ਹੋਣੀ ਹੈ। ਘਰ ਦੀ ਮਰੀ ਸੀ 10 ਸਾਲ, ਕੱਲਾ ਰਹਿੰਦਾ।
ਆਪੇ ਪਕਾ ਕੇ
ਕੋਈ ਬਾਤ ਨਾ ਲਿਖੇ।
ਚਲ, ਨੀਂਦ ਵਾਲੀ ਬਾਹਰੋਂ ਮਿਲ ਜਾਏਗੀ, ਬਾਕੀ ਹਸਪੀਟਲ ਤੋਂ ਮੈਂ ਕੱਲ ਦਵਾ ਦਾਂਗੀ ਆ ਕੇ। ਨੀਂਦ ਵਾਲੀ ਹਸਪੀਟਲ ਵੀ ਨਹੀਂ ਹੈਗੀ, ਉਹ ਬਾਹਰੋਂ ਲੈਣੀ ਪੈਣੀ ਤੁਹਾਨੂੰ। ਬਾਹਰੋਂ ਮੈਡੀਕਲ ਤੋਂ ਲੈ ਲਓ ਨੀਂਦ ਵਾਲੀ ਦਵਾਈ, ਠੀਕ ਹੈ?
ਸ਼ਾਮ ਲਈ ਹੈ ਜੀ।
ਹਾਂਜੀ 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 ਮੈਡਮ ਜੀ, ਅੱਜ ਕੈਂਪ ਬਾਰੇ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਮਾਨਸਿਕ ਰੋਗਾਂ ਤੇ ਨਸ਼ਾ ਛੁਡਾਊ ਦਾ ਕੈਂਪ ਲਗਾਇਆ ਹੈ। ਇਹ ਸੁਸਾਇਟੀ ਵੱਲੋਂ ਲਗਾਇਆ ਗਿਆ ਹੈ। ਇਹ ਸੁਸਾਇਟੀ ਇਸ ਮਾਮਲੇ 'ਚ ਬਹੁਤ ਸਹਿਯੋਗ ਕਰ ਰਹੀ ਹੈ, ਕਾਫੀ ਕੰਮ ਕਰਦੇ ਨੇ ਤੇ ਇਸ ਰਾਹ 'ਚ ਵੀ ਕਾਫੀ ਕੰਮ ਕਰ ਰਹੇ ਹੈ ਨਸ਼ਾ ਛੁਡਾਉਣ ਤੇ ਮਾਨਸਿਕ ਰੋਗਾਂ।
ਕੈਂਪ ਵਿੱਚ ਕੀ ਕੀ ਸੁਵਿਧਾ ਦਿੱਤੀ ਜਾ ਰਹੀ ਹੈ?
ਕੈਂਪ ਵਿੱਚ ਹਰ ਟਾਈਪ ਦੇ ਪੇਸ਼ੈਂਟ ਦੇਖੇ ਜਾ ਰਹੇ ਨੇ, ਸਪੈਸ਼ਲੀ ਮਾਨਸਿਕ ਰੋਗ, ਜਿੰਨੇ ਵੀ ਟਾਈਪ ਦੇ ਮਾਨਸਿਕ ਰੋਗ ਨੇ, ਹਰ ਟਾਈਪ ਦੇ ਪੇਸ਼ੈਂਟ ਆ ਰਹੇ ਹੈ ਤੇ ਹਰ ਟਾਈਪ ਦੇ ਨਸ਼ੇ ਦੇ ਪੇਸ਼ੈਂਟ ਵੀ ਆ ਰਹੇ ਨੇ ਤੇ ਅਸੀਂ ਫ੍ਰੀ ਦਵਾਈ ਵੀ ਦੇ ਰਹੇ ਹਾਂ। ਤਾਂ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਸੇ ਨੇ ਆਉਣਾ ਹੈ ਤਾਂ ਹਜੇ ਵੀ 12 ਵਜੇ ਤੱਕ ਦਾ ਟਾਈਮ ਹੈ, ਆ ਕੇ ਤੇ ਫ੍ਰੀ ਕੈਂਪ ਦਾ ਫਾਇਦਾ ਉਠਾਓ।
ਉਹਦੇ ਇਲਾਜ ਬਾਰੇ ਦੱਸਣਾ ਸੀ, ਨਸ਼ਾ ਛੁਡਾਓ ਦੇ, ਨਸ਼ਾ ਕਿਵੇਂ ਛੱਡਿਆ ਜਾ ਸਕਦਾ?
ਨਸ਼ਾ ਦਵਾਈਆਂ ਨਾਲ ਵੀ ਛੱਡਿਆ ਜਾ ਸਕਦਾ ਤੇ ਅਸੀਂ ਐਡਮਿਟ ਕਰਕੇ ਵੀ ਡੀਟੌਕਸ ਕਰਦੇ ਹਾਂ। ਦੋਨੋਂ ਆਪਸ਼ਨ ਹੁੰਦੇ ਆ, ਉਹ ਅਸੀਂ ਦੇਖ ਲੈਂਦੇ ਹਾਂ ਕਿ ਕਿਹੜਾ ਪੇਸ਼ੈਂਟ ਨੂੰ ਘਰੇ ਦਵਾਈ ਦੇਣੀ ਹੈ ਤੇ ਕਿਸੇ ਨੂੰ ਐਡਮਿਟ ਵੀ ਕਰ ਲੈਂਦੇ ਹਾਂ ਅਸੀਂ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਹਾਂਜੀ, ਨਮਸਕਾਰ ਜੀ। ਅੱਜ Doctor BD Sachdeva Memorial Welfare Society ਵੱਲੋਂ ਜਿਹੜਾ ਹੈ ਮਾਨਸਿਕ ਰੋਗਾਂ ਤੇ ਨਸ਼ਾ ਛੁਡਾਊ ਦਾ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ ਔਰ ਇਸ ਕੈਂਪ ਦੇ ਵਿੱਚ ਸਾਡੇ ਸਿਵਲ ਹਸਪਤਾਲ ਤੋਂ ਮੈਮ ਇਕਾਕਸ਼ੀ ਅਰੋੜਾ ਜੋ ਆਪਣੀਆਂ ਸੇਵਾਵਾਂ ਉੱਥੇ ਦੇ ਰਹੇ ਨੇ, MD psychiatrist ਨੇ, ਔਰ ਉਹਨਾਂ ਵੱਲੋਂ ਇਹ ਕੈਂਪ ਦੇ ਵਿੱਚ ਜਿਹੜੇ ਆਪਣੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਔਰ ਇਹ ਜਿਹੜਾ ਕੈਂਪ ਹੈ, ਇਹ 9 ਵਜੇ ਜਿਹੜੀ ਇਹਦੀ ਸ਼ੁਰੂਆਤ ਹੋਈ ਹੈ ਤੇ 12 ਵਜੇ ਤੱਕ ਇਹਨੇ ਕੈਂਪ ਚੱਲੇਗਾ। ਤੇ ਇਹੀ ਕਵਾਂਗੀ ਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਨੇ, ਹਰ ਤਰ੍ਹਾਂ ਦੇ ਪੇਸ਼ੈਂਟ ਨੂੰ ਦੇਖਿਆ ਵੀ ਜਾ ਰਿਹਾ ਤੇ ਨਾਲ ਜੋ ਲੱਗ ਰਹੀਆਂ ਨੇ ਦਵਾਈਆਂ ਜਿਸ ਤਰ੍ਹਾਂ ਨਾ, ਤੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਬਸ ਇਹੀ ਕਵਾਂਗੀ ਕਿ ਆਪਣਾ ਜਿਹੜਾ ਸਹਿਯੋਗ ਹੈ, ਉਹ ਹਮੇਸ਼ਾ ਐਵੇਂ ਬਣਾਏ ਰੱਖਿਓ ਜੇ ਔਰ ਸੁਸਾਇਟੀ ਜਿਹੜੀ ਹੈ, ਹਰ ਤਰ੍ਹਾਂ ਦਾ ਉਪਰਾਲਾ ਜਿਹੜਾ ਟਾਈਮ ਟਾਈਮ ਕਰਦੀ ਰਹੇਗੀ।
ਕਿਸ ਉਪਲਕਸ਼ ਵਿੱਚ ਅੱਜ ਇਹ ਕੈਂਪ ਲਗਾਇਆ ਜਾ ਰਿਹਾ ਹੈ?
ਅੱਜ ਮੇਰੇ ਵੱਡੇ ਭਰਾ ਆਸ਼ੂ ਢਿੰਗੜਾ ਜੀ ਦਾ ਜਨਮ ਦਿਨ ਨੇ, ਤਾਂ ਉਹਨਾਂ ਦੇ ਉਪਲਕਸ਼ ਦੇ ਵਿੱਚ ਜਿਹੜਾ ਅੱਜ ਇਹ ਕੈਂਪ ਲਗਾਇਆ ਗਿਆ। ਉਹ ਸਾਡੇ ਸੁਸਾਇਟੀ ਦੇ ਸਲਾਹਕਾਰ ਵੀ ਨੇ।
ਛੋਟ ਕਰ ਲੈਣਾ।
ਬੱਚਾ ਕੀ ਦਿੱਕਤ ਹੈ? ਨਾਮ ਕੀ ਹੈ? ਨਵਸੋਚ। ਨਵਸੋਚ, ਇੱਧਰ ਦੇਖੋ, ਕੀ ਹੋਇਆ? ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ? ਨਹੀਂ ਦੱਸਣਾ। ਇਹ ਕੌਣ ਹੈ? ਫੈਨ ਹੈ? ਪੱਖਾ ਹੈ? ਇੱਧਰ ਮੇਰੀ ਤਰਫ ਦੇਖੋ, ਇੱਧਰ ਦੇਖੋ। ਨਵਸੋਚ, ਸਮਝ ਘੱਟ ਹੈ ਨਹੀਂ? ਜਦੋਂ ਪੈਦਾ ਹੋਈ ਸੀ ਤੇ ਤੁਰੀ ਲੇਟ ਸੀ, ਬੋਲੀ ਲੇਟ ਸੀਗੀ। ਹੁਣ ਬੋਲਦੀ ਹੈ ਕਿ ਨਹੀਂ ਬੋਲਦੀ? ਬੋਲਣਾ।
ਹਾਂਜੀ ਸਰ।
ਅੱਜ doctor BD Sachdeva memorial welfare society ਦੁਆਰਾ ਮਾਨਸਿਕ ਰੋਗਾਂ ਦੇ ਤੇ ਨਸ਼ੇ ਛੁਡਾਊ ਦਾ ਕੈਂਪ ਮੈਡਮ ਪੂਜਾ ਲੂਥਰਾ ਦੇ ਆਫਿਸ ਵਿੱਚ ਲਗਾਇਆ ਗਿਆ ਹੈ ਤੇ ਇੱਥੇ ਡਾਕਟਰ ਪਿਕਾਸ਼ੀ ਅਰੋੜਾ ਜੀ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਹੈ। ਇੱਥੇ ਵੱਖ-ਵੱਖ ਤਰ੍ਹਾਂ ਦੇ ਪੇਸ਼ੈਂਟ ਵੇਖਣ ਨੂੰ ਮਿਲ ਰਹੇ ਨੇ, ਜਿਵੇਂ ਯਾਦਦਾਸ਼ਤ ਕਮਜ਼ੋਰ ਹੋਣਾ, ਨੀਂਦ ਨਾ ਆਉਣਾ, ਬੇਚੈਨੀ ਰਹਿਣਾ ਤੇ ਨਸ਼ੇ ਨੂੰ ਲੈ ਕੇ ਜੋ ਕਾਫੀ ਟਾਈਮ ਤੋਂ ਨਸ਼ਾ ਕਰਦੇ ਨੇ ਤੇ ਉਹਦੇ ਛੁਡਾਉਣ ਵਾਸਤੇ ਮੈਡਮ ਇੱਥੇ ਦਵਾਈਆਂ ਵੀ ਦੇ ਰਹੇ ਨੇ ਤੇ ਨਾਲ ਰੈਕਮੈਂਡ ਵੀ ਕਰ ਰਹੇ ਨੇ।
ਕਿਹੜੀ ਸੁਸਾਇਟੀ ਵੱਲੋਂ ਚਲਾਇਆ?
ਇਹ doctor BD Sachdeva memorial welfare society ਦੁਆਰਾ ਲਗਾਇਆ ਜਾ ਰਿਹਾ ਹੈ।
ਅੱਗੇ ਵੀ ਇਹ ਸੇਵਾਵਾਂ ਜਾਰੀ ਰਹਿਣਗੀਆਂ ਇਸ ਤਰ੍ਹਾਂ ਦੀਆਂ?
ਅੱਗੇ ਵੱਖ-ਵੱਖ ਮੌਕੇ 'ਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਨੇ, ਜਿਵੇਂ ਸ਼ੂਗਰ ਫ੍ਰੀ ਚੈੱਕਅਪ ਕੈਂਪ ਹੋ ਗਿਆ, CBC camp ਹੋ ਗਿਆ, ਹੋਰ ਵੀ ਕਈ ਤਰ੍ਹਾਂ ਦੇ ਕੈਂਪ, ਜਿਵੇਂ ਲੋਕ ਭਲਾਈ ਦੇ ਜਿੰਨੇ ਵੀ ਕੰਮ ਨੇ ਸੁਸਾਇਟੀ ਦੁਆਰਾ ਨਿਰੰਤਰ ਕੀਤੇ ਜਾਂਦੇ ਨੇ। ਪਿੱਛੇ ਇੱਕ ਰੁੱਖ ਸੌ ਸੁੱਖ ਮੁਹਿੰਮ ਵੀ ਸੁਸਾਇਟੀ ਦੁਆਰਾ ਚਲਾਈ ਗਈ ਸੀ, ਜਿਹਨੇ ਜਨਤਾ ਦਾ ਬਹੁਤ ਪਿਆਰ ਮਿਲਿਆ। ਤੇ ਅੱਜ ਇਹ ਕੈਂਪ ਆਸ਼ੂ ਢਿੰਗੜਾ ਜੀ, ਜਿਨ੍ਹਾਂ ਦੀ ਸ਼ੋਪ ਆਪਣਾ ਗਊਸ਼ਾਲਾ ਰੋਡ 'ਤੇ ਢਿੰਗੜਾ ਟੈਲੀਕਾਮ ਦੇ ਨਾਮ 'ਤੇ ਆ, ਉਹ ਸਾਡੇ ਸੁਸਾਇਟੀ ਦੇ ਐਡਵਾਈਜ਼ਰ ਵੀ ਨੇ। ਅੱਜ ਉਹਨਾਂ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਕੈਂਪ ਲਗਾਇਆ ਗਿਆ।
ਟਾਈਮਿੰਗ ਕੀ ਰਹਿਣ ਵਾਲੀ ਹੈ?
9 ਤੋਂ 12 ਵਜੇ ਤੱਕ ਕੈਂਪ ਚੱਲ ਰਿਹਾ ਹੈ ਤੇ ਪੇਸ਼ੈਂਟ ਆ ਰਹੇ ਨੇ ਤੇ ਜੇ ਲੱਗੇਗਾ ਟਾਈਮ ਹੋਰ ਵੀ ਵਧਾਉਣਾ ਤੇ ਹੋਰ ਵੀ ਵਧਾ ਦਿੱਤਾ ਜਾਏਗਾ।
ਪੈਨਸ਼ਨ ਲੱਗ ਜਾਏਗੀ 1500 ਰੁਪਏ ਮਹੀਨਾ, ਬੱਸ ਟ੍ਰੇਨ ਫ੍ਰੀ ਹੋ ਜਾਏਗਾ।
ਪੈਨਸ਼ਨ ਲੱਗਦੀ ਹੈ।
ਕੱਲ ਨੂੰ ਬੱਚਾ ਪੜ੍ਹੇਗਾ ਸਕੂਲ 'ਚ ਵੀ ਸਰਟੀਫਿਕੇਟ ਚਾਹੀਦਾ ਉਹ, ਠੀਕ ਹੈ? ਨੌਕਰੀ 'ਚ ਵੀ ਅੱਗੇ ਰਿਜ਼ਰਵੇਸ਼ਨ ਮਿਲ ਜਾਣੀ।
ਇਹ ਆਂਟੀ ਕੀ ਲੱਗਦੀ ਹੈ? ਪੋਤਰੀ? ਅੱਛਾ, ਨੂੰਹ ਹੈ।
ਚਲੋ, ਆ ਦਵਾਈ ਲੈ ਲਓ ਤੁਸੀਂ ਇੱਕ ਵਾਰ।
ਚਲੋ ਤੁਸੀਂ ਲਵਾ ਲਓ।
ਇਹ ਤੁਹਾਨੂੰ ਬਾਬਾ ਐਲਰਜੀ ਹੈਗਾ ਵੇ।
ਹਾਂ ਬੱਚੇ।